ਬਾਈ, ਲੋਕੀ ਕਹਿੰਦੇ 25 ਲੱਖ ਲਾ ਕੇ ਪਿੰਡੇ ਬਿਜ਼ਨਸ ਕਰ ਲੈਂਦੇ, ਐਡੀ ਕਿਹੜੀ ਮਜਬੂਰੀ ਸੀ, ਬਾਹਰ ਕਿਉਂ ਆਏ ਹੋ?
ਕਹਿੰਦਾ ਚੱਕ ਕੇ ਜ਼ਿੰਮੇਵਾਰੀ ਦਾ ਬਸਤਾ ਤੇ ਲੈ ਕੇ ਬਾਬੇ ਦਾ ਨਾਂ ਆਏ ਆਂ, ਕਿ ਸਾਡੀ ਕਿਸਮਤ 'ਚ ਲਿਖਿਆ ਸੀ ਪਰਦੇਸ ਆਉਣਾ, ਅਸੀਂ ਤਾਂ ਆਏ ਆਂ।
ਸਹੀ ਗੱਲ ਹੈ।
ਕਿ ਹਾਂ, ਉੱਥੇ ਰਹਿ ਕੇ ਵੀ ਕੁਝ ਬਣ ਸਕਦਾ ਸੀ, ਪਰ ਸਾਡੇ 'ਚ ਇੰਨੀ ਪੇਸ਼ੈਂਸ ਹੈ ਨਹੀਂ ਸੀ। ਉੱਥੇ ਸਿਰ ਤੇ ਮਾਂ-ਬਾਪ ਸੀ, ਉੱਥੇ do or die situation ਹੈ ਨਹੀਂ ਸੀ।
ਸਹੀ ਗੱਲ ਹੈ ਬਾਈ।
ਕਿ ਦੇਸ਼ ਤਾਂ ਸਾਡਾ ਚੰਗਾ ਸੀ, ਪਰ ਭਾਊ ਸਰਕਾਰਾਂ ਨੂੰ ਮਾੜਾ ਕਹਿੰਦਾ ਏ। ਉੱਥੇ PhD ਵਾਲੇ ਵੀ ਘਰ ਬੈਠੇ ਨੇ, ਇੱਥੇ ਦਿਹਾੜੀਆਂ ਦਾ ਵੀ ਮੁੱਲ ਪੈਂਦਾ ਏ।
ਸਹੀ ਗੱਲ ਹੈ ਵੀਰੇ।
ਤੇ ਰਹੀ ਗੱਲ ਬਿਜ਼ਨਸ ਦੀ, ਕਹਿੰਦਾ ਜੇ ਬਿਜ਼ਨਸ ਕਰਨੇ ਆਉਂਦੇ ਮਿੱਤਰਾ, ਪਰਦੇਸਾਂ 'ਚ ਨਾ ਦਿਹਾੜੀਆਂ ਲਾਉਂਦੇ ਮਿੱਤਰਾ। ਬਾਹਰ ਬੈਠਿਆਂ ਸਿਰਫ ਮਜਬੂਰੀਆਂ ਕਰਕੇ, ਹਾਂ, ਨਹੀਂ ਸਾਡੇ ਦਿਲ ਕਿਹੜਾ ਚਾਹੁੰਦੇ ਮਿੱਤਰਾ।
ਹਾਂ ਬਾਈ।
ਕਿ ਸਾਡੇ ਹਿੱਸੇ ਲੋਕਾਂ ਦੇ ਤਾਅਨੇ ਆਏ ਤੇ ਲੋਕਾਂ ਹਿੱਸੇ ਸਿਫਤਾਂ ਆਈਆਂ। ਬਿਜ਼ਨਸ ਆਏ ਲਾਲਿਆਂ ਦੇ ਹਿੱਸੇ ਤੇ ਸਾਡੇ ਹਿੱਸੇ ਸ਼ਿਫਟਾਂ ਆਈਆਂ।
ਸੱਚੀ ਗੱਲ ਹੈ ਵੀਰ।
ਕਿ ਜੇ ਹਾਲੇ ਵੀ ਗੱਲਾਂ ਤੇ ਸ਼ੱਕ ਹੈ ਕੋਈ, ਤੁਸੀਂ ਹਾਲਾਤ ਜਰ ਕੇ ਵੇਖ ਲਵੋ। ਅਸੀਂ ਪਰਦੇਸ ਆ ਕੇ ਵੇਖ ਲਿਆ, ਤੁਸੀਂ ਬਿਜ਼ਨਸ ਕਰਕੇ ਵੇਖ ਲਓ।
ਓ ਬੱਲੇ।
ਕਿ ਜਿਹੜੀ ਮੰਜ਼ਿਲ ਦੇ ਔਖੇ ਨੇ ਰਾਹ, ਹਾਂਜੀ, ਅਸੀਂ ਉਸੇ ਹੀ ਰਾਹ ਆਏ ਆਂ। ਹਾਂ। ਸਾਡੀ ਕਿਸਮਤ 'ਚ ਲਿਖਿਆ ਸੀ ਪਰਦੇਸ ਆਉਣਾ, ਬਸ ਅਸੀਂ ਹਾਂ।
ਤਾਂ ਆਏ ਆਂ।